Faridkot ਦੇ ਵਿੱਚ ਮਜ਼ਦੂਰਾਂ ਤੇ police ਵਿਚਾਲੇ ਝੜਪ ਦਾ ਮਾਮਲਾ, ਜਿੱਥੇ ਕਿ ਭਾਜਪਾ ਨੇਤਾ vijay sampla ਨੇ ਮਜ਼ਦੂਰਾਂ ਦੇ ਨਾਲ ਮੁਲਾਕਾਤ ਕੀਤੀ ਹੈ। ਪੀੜਤ ਮਜ਼ਦੂਰਾਂ ਦੇ ਪਰਿਵਾਰਾਂ ਦੇ ਨਾਲ ਮੁਲਾਕਾਤ ਕੀਤੀ ਹੈ। ਪੀੜਤਾਂ ਨੂੰ ਇਨਸਾਫ ਦਿਵਾਉਣ ਦਾ ਭਰੋਸਾ ਵੀ ਦਿੱਤਾ। ਸੋ ਪਿੰਡ ਦੇ ਸਰਪੰਚ ਦੇ ਘਰ ਦਾ ਵੀ ਜਾਇਜ਼ਾ ਲਿਆ ਗਿਆ ਹੈ। ਬੀਤੇ ਦਿਨ ਹੀ ਪਿੰਡ ਚੰਦਰਭਾਨ ਦੇ ਵਿੱਚ ਵਿਵਾਦ ਹੋਇਆ ਸੀ, ਜਿੱਥੇ ਕਿ police ਅਤੇ ਮਜ਼ਦੂਰਾਂ ਵਿਚਾਲੇ ਝੜਪ ਹੋਈ ਸੀ। ਮਜ਼ਦੂਰਾਂ ਨੇ police ਤੇ ਧੱਕੇਸ਼ਾਹੀ ਦੇ ਇਲਜ਼ਾਮ ਵੀ ਲਗਾਏ ਸਨ। ਸੋ ਭਾਜਪਾ ਨੇਤਾ vijay sampla ਨੇ ਮਜ਼ਦੂਰਾਂ ਦੇ ਨਾਲ ਮੁਲਾਕਾਤ ਕੀਤੀ ਹੈ faridkot ਦੇ ਵਿੱਚ, ਜਿੱਥੇ ਕਿ ਬੀਤੇ ਦਿਨ police ਦੇ ਨਾਲ ਝੜਪ ਹੋਈ ਸੀ। ਇਹਨਾਂ ਮਜ਼ਦੂਰਾਂ ਦੀ ਤੇ ਉਹਨਾਂ ਦੇ ਪੀੜਤ ਪਰਿਵਾਰ ਦੇ ਨਾਲ ਮਿਲ ਕੇ ਗੱਲਬਾਤ ਕੀਤੀ ਹੈ ਤੇ ਨਿਆਂ ਦਾ ਭਰੋਸਾ ਵੀ ਦਿਵਾਇਆ।
ਦੇਖੋ, ਪਿਛਲੇ ਕਾਫੀ ਦਿਨਾਂ ਤੋਂ ਮੀਡੀਆ ਦੇ ਵਿੱਚ ਤੁਹਾਡੇ ਮਾਧਿਅਮ ਦੇ ਨਾਲ ਹੀ ਸਾਡੇ ਤੱਕ ਇਹ ਗੱਲ ਪਹੁੰਚੀ ਸੀ ਕਿ ਇੱਥੇ ਬੜਾ ਅਨਿਆਏ ਹੋਇਆ, ਅਤਿਆਚਾਰ ਹੋਇਆ। ਅੱਜ ਉਹਦੀ ਜੀਂਦੀ ਜਾਗਦੀ ਤਸਵੀਰ ਮੈਂ ਸਰਪੰਚ ਦੇ ਘਰ ਦੀ ਦੇਖ ਰਿਹਾ। ਸਰਪੰਚ ਜਿਹੜਾ ਜਿਹੜਾ ਪਿੰਡ ਦਾ ਇੱਕ ਮੋਹਤਬਰ, ਸਭ ਤੋਂ ਜਿਹੜੇ ਨੰਬਰ ਇੱਕ ਦਾ ਨਾਗਰਿਕ ਹੁੰਦਾ ਹੈ, ਜੇ ਉਹਦਾ ਹੀ ਇਹ ਹਾਲ ਹੈ ਤੇ ਫਿਰ ਬਾਕੀ ਕਿਸੇ ਦਾ ਕੀ ਹੋ ਸਕਦਾ? ਰਾਜਨੀਤਿਕ ਰੰਜਿਸ਼ਾਂ ਹੋ ਸਕਦੀਆਂ, ਪਰ ਘਰਾਂ ਦੇ ਉੱਤੇ ਹਮਲੇ ਹੋਣੇ ਔਰ ਇਦਾਂ ਦੀ ਗੱਲ। ਔਰ ਦੂਸਰਾ ਸਭ ਤੋਂ ਵੱਡੀ ਗੱਲ ਜਿਹੜੀ ਕਿ ਰੰਜਿਸ਼ਾਂ ਜਾਂ ਲੜਾਈਆਂ ਝਗੜੇ ਪਿੰਡਾਂ 'ਚ ਹੁੰਦੇ ਆ, ਪਰ ਉਹਨਾਂ ਝਗੜਿਆਂ ਨੂੰ ਸਰਕਾਰ ਜਿਹੜੀ ਆ ਉਹ ਨਜਿੱਠਣ ਲਈ ਕੰਮ ਕਰਦੀ ਹੈ, ਨਾ ਕਿ ਕਿਸੇ ਪੱਖ ਦੀ ਗੱਲ ਕਰਦੀ ਹੈ। ਇੱਥੇ ਆਣ ਕੇ ਸਾਨੂੰ ਦੇਖਣ ਨੂੰ ਇਹ ਮਿਲਿਆ ਕਿ ਇੱਕ ਪੱਖ ਦੇ ਉੱਤੇ ਸਰਪੰਚ ਦਾ ਜਿਹੜਾ ਪੱਖ ਆ, ਜੋ ਦਲਿਤ ਪਰਿਵਾਰ ਦੇ ਨਾਲ ਸੰਬੰਧਿਤ ਹੈ, ਉਹਦੇ ਤੇ ਹੀ ਅਤਿਆਚਾਰ ਹੋਇਆ, ਉਹਦੇ ਤੇ ਕੁੱਟਮਾਰ ਹੋਈ, ਉਹਨਾਂ ਤੇ ਲਾਠੀਚਾਰਜ ਹੋਇਆ ਔਰ ਉਹਨਾਂ ਦੇ ਉੱਤੇ ਹੀ ਐਫ ਆਈ ਆਰ ਹੋਈ। ਜਦਕਿ ਦੂਸਰੀਆਂ ਜਿਹੜੀਆਂ ਸੀ ਮੀਡੀਆ ਦੇ ਮਾਧਿਅਮ ਨਾਲ ਗੋਲੀਆਂ ਚੱਲਦੀਆਂ ਵੀ ਦੇਖੀਆਂ, ਉਹ ਵੀਡੀਓ ਵੀ ਦੇਖੀ ਮੈਂ ਔਰ ਬਾਕੀ ਘਟਨਾ ਦੀ ਵੀ ਜਾਣਕਾਰੀ ਲਈ। ਤੇ ਜੇ ਉਹ ਐਸੇ ਹਾਲਾਤਾਂ ਦੇ ਵਿੱਚ ਪਬਲਿਕ ਦੇ ਵਿੱਚ ਜਾਂ ਦੂਸਰਿਆਂ 'ਚ ਆਪਸੀ ਰੰਜਿਸ਼ਾਂ ਹੁੰਦੀਆਂ, ਪਰ ਸਰਕਾਰਾਂ ਦਾ ਕੰਮ ਜਿਹੜਾ ਉਹ ਹੋਰ ਤਰ੍ਹਾਂ ਦਾ ਹੁੰਦਾ, ਉਹਨਾਂ ਨੂੰ ਠੀਕ ਕਰਨਾ ਹੁੰਦਾ, ਨਾ ਕਿ ਉਹਨਾਂ ਨੂੰ ਪ੍ਰੋਤਸਾਹਿਤ ਕਰਨਾ ਹੁੰਦਾ। ਔਰ ਇੱਥੇ ਮੈਂ ਕਹਾਂਗਾ ਕਿ ਵੀ ਪ੍ਰਸ਼ਾਸਨ ਵੱਲੋਂ ਗੁੰਡਾਗਰਦੀ ਨੂੰ ਪ੍ਰੋਤਸਾਹਿਤ ਕੀਤਾ ਗਿਆ। ਔਰ ਇਹ ਜੇ ਇਹਨੂੰ ਦੇਖ ਕੇ ਕਹਿ ਦਈਏ ਕਿ ਹੁਣ ਦੇ ਹਾਲਾਤ ਦੇਖ ਕੇ, ਕਿਉਂਕਿ ਮੈਂ ਬਾਕੀਆਂ ਨੂੰ ਮਿਲਾਂਗਾ ਵੀ, ਹਲੇ faridkot ਵੀ ਮਿਲਾਂਗੇ, ਉਸ ਤੋਂ ਬਾਅਦ ਪ੍ਰਸ਼ਾਸਨ ਨੂੰ ਵੀ ਮਿਲਾਂਗਾ, ਉਹਨਾਂ ਤੋਂ ਵੀ ਗੱਲ ਦੀ ਜਾਣਕਾਰੀ ਲਾਂਗਾ ਕਿ ਵੀ ਇਹ ਜਿਹੜਾ ਇੱਕ ਪੱਖ ਇੱਕ ਪਾਸੜੀ ਜਿਹੜੀ ਆ ਉਹ ਕਾਰਵਾਈ ਕਿਉਂ ਕੀਤੀ ਗਈ ਹੈ। ਔਰ ਜੋ ਮੈਨੂੰ ਦੱਸਿਆ ਕਿ ਇੱਥੇ ਕਾਫੀ ਲੋਕ ਜਿਹੜੇ ਆ ਉਹਨਾਂ ਨੂੰ ਅਰੈਸਟ ਵੀ ਕੀਤਾ ਗਿਆ, ਤਾਂ ਲਗਭਗ ਤੀਹ ਪੰਤਾਲੀ ਲੋਕਾਂ ਨੂੰ, ਕਿ ਇੱਕ ਪਿੰਡ ਦੇ ਪੰਤਾਲੀ ਲੋਕਾਂ ਦੇ ਉੱਤੇ ਪਰਚਾ ਦਰਜ ਕਰ ਦੇਣਾ, ਔਰ ਨੈਚੁਰਲੀ ਹੈ ਕਿ ਬਾਕੀਆਂ ਦੇ ਉੱਤੇ ਵੀ ਹੋਏ ਹੋਣਗੇ ਜਿਹੜੇ ਉਹ ਘਰੋਂ ਦੌੜ ਗਏ ਇੱਕ ਤਰੀਕੇ ਨਾਲ ਤਾਂ ਪੂਰਾ ਪਿੰਡ ਉਜਾੜਨ ਦੀ ਗੱਲ ਜਿਹੜੀ ਆ ਉਹ ਇਸ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ ਔਰ ਇਹ ਜਿਹੜਾ ਅਨਿਆਏ ਇਹ ਕਿਤੇ ਵੀ ਬਰਦਾਸ਼ਤ ਨਹੀਂ ਹੋ ਸਕਦਾ।
ਪੰਤਾਲੀ ਬੰਦੇ ਦੌੜ ਗਏ।
ਸੋ ਉਹਦੇ ਲਈ ਅਸੀਂ ਹੁਣ ਮੈਂ ਜ਼ਿਲ੍ਹਾ ਪ੍ਰਸ਼ਾਸਨ ਨਾਲ ਵੀ ਗੱਲ ਕਰਾਂਗਾ ਔਰ ਕੋਸ਼ਿਸ਼ ਕਰਾਂਗਾ ਕਿ ਇਹ ਜਿਹੜੇ ਪਿੰਡ ਦੇ ਲੋਕ ਆ ਜਿੱਥੇ ਵੀ ਹੋਣਗੇ ਉਹਨਾਂ ਨੂੰ ਵੀ ਸੰਪਰਕ ਕਰਕੇ ਕਰਾਂਗੇ ਔਰ ਨਾਲ ਨਾਲ ਅਸੀਂ ਇਹ ਕਹਾਂਗੇ ਕਿ ਅਸੀਂ ਸਾਰੀ ਪਾਰਟੀ ਜਿਹੜੀ ਹੈ ਔਰ ਉਹ ਪੀੜਤ ਪਰਿਵਾਰਾਂ ਦੇ ਨਾਲ ਖੜੀ ਹੈ ਔਰ ਉਹਨਾਂ ਦੇ ਲਈ ਇਨਸਾਫ।